Ludhiana ਦੇ ਸਾਹਨੇਵਾਲ ਜੀ.ਟੀ. ਰੋਡ ਤੇ ਅੰਤਰਰਾਸ਼ਟਰੀ ਪੱਧਰ ਦੀ ਮੇਕ ਆਟੋ ਪ੍ਰਦਰਸ਼ਨੀ ਲਗਾਈ ਜਾਵੇਗੀ। ਇਸ ਸੰਬੰਧੀ ਅੱਜ ਪ੍ਰਦਰਸ਼ਨੀ ਗਰਾਊਂਡ 'ਚ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਬਾਰੇ ਸੀਸੂ ਦੇ ਪ੍ਰਧਾਨ ਉਪਕਾਰ ਸਿੰਘ ਆਹੂਜਾ ਨੇ ਦੱਸਿਆ ਕਿ ਇਹ ਪ੍ਰਦਰਸ਼ਨੀ ਬਹੁਤ ਹੀ ਉੱਚ ਪੱਧਰ ਤੇ ਲਗਾਈ ਜਾਵੇਗੀ। ਇਸ ਵਾਰ ਰੋਬੋਟਿਕ ਮਸ਼ੀਨਾਂ ਪ੍ਰਦਰਸ਼ਿਤ ਕੀਤੀਆਂ ਜਾਣਗੀਆਂ, ਤਾਂ ਜੋ ਇੰਡਸਟਰੀ ਨੂੰ ਇਸ ਨਵੀਂ ਤਕਨੀਕ ਦਾ ਲਾਭ ਮਿਲ ਸਕੇ।
ਐਗਜ਼ੀਬਿਸ਼ਨ ਹੈ, ਇਹ ਇੱਕ ਇੰਟਰਨੈਸ਼ਨਲ ਪੱਧਰ ਦੀ ਨੁਮਾਇਸ਼ ਹੈ ਔਰ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਵਧੀਆ ਅਰੇਂਜਮੈਂਟ ਕੀਤਾ ਜਾ ਰਿਹਾ। ਔਰ ਇਹ ਚੈਂਬਰ ਵੱਲੋਂ ਔਰ ਉਡਾਨ ਮੀਡੀਆ ਵੱਲੋਂ ਉਪਰਾਲਾ ਕਰਕੇ ਇਹ ਨਵਾਂ ਗਰਾਊਂਡ ਬਣਾਇਆ ਗਿਆ, ਕਿਉਂਕਿ ਕੋਈ ਵੀ ਐਗਜ਼ੀਬਿਸ਼ਨ ਗਰਾਊਂਡ ਪੰਜਾਬ ਵਿੱਚ ਅਵੇਲੇਬਲ ਨਹੀਂ। ਇਹਦੇ 'ਚ 550 ਦੇ ਕਰੀਬ ਕੰਪਨੀਆਂ ਆਉਣਗੀਆਂ, ਜਿਹੜੀਆਂ ਕਿ ਆਪਣੇ ਪ੍ਰੋਡਕਟ ਡਿਸਪਲੇ ਕਰਨਗੀਆਂ, ਔਰ 1200 ਦੇ ਕਰੀਬ ਬ੍ਰਾਂਡ ਹੈ ਮਸ਼ੀਨਾਂ ਦੇ। ਔਰ ਇਹ ਇੰਡਸਟਰੀ ਲਈ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਅਸੀਂ ਬੜੇ ਮਾੜੇ ਦੌਰ ਚੋਂ ਲੰਘ ਰਹੇ ਹਾਂ। ਇੱਕ ਪਾਸੇ ਕਰੋਨਾ ਖਤਮ ਹੋਇਆ, ਮਾਰਕੀਟ 'ਚ ਮੰਦੀ ਦਾ ਦੌਰ ਹੈ, ਦੂਸਰੇ ਪਾਸੇ ਯੂਕਰੇਨ ਰਸ਼ੀਆ ਦਾ ਯੁੱਧ ਚੱਲ ਰਿਹਾ, ਉਹਦਾ ਵੀ ਇੰਡਸਟਰੀ 'ਤੇ ਇੰਪੈਕਟ ਹੈ। ਪਰ ਸਾਨੂੰ ਇਹ ਉਮੀਦ ਹੈ ਵੀ ਜਿਹੜਾ ਆਉਣ ਵਾਲਾ ਸਾਲ ਹੈ ਨਾ, ਆਉਣ ਵਾਲੇ ਸਾਲ ਉਹ ਇੰਡੀਆ ਲਈ ਬਹੁਤ ਅੱਛਾ ਟਾਈਮ ਰਹੇਗਾ and it is right time to prepare for that. ਔਰ ਇਹ ਨੁਮਾਇਸ਼ ਹੈ ਜਿਹੜੀ, ਉਹਦੇ ਨਾਲ ਇਹ ਲਿੰਕਡ ਹੈਗੀ ਹੈ। ਜਿੰਨੇ ਵੀ ਕੋਈ ਆਪਣੀ ਕਪੈਸਿਟੀ ਨਵੀਆਂ ਮਸ਼ੀਨਾਂ ਲੈਣੀਆਂ ਉਹਨੇ, ਕਿਉਂਕਿ ਸਾਲ 2 ਸਾਲ ਪਹਿਲਾਂ ਉਹਨੂੰ ਪਲਾਨ ਕਰਨਾ ਪੈਂਦਾ।
ਸਰ, ਪਿੱਛੇ ਜਿਹੜੀ ਐਕਸੀਬਿਸ਼ਨ
ਉਹ ਦੇਖੋ, ਜਿਹੜੀ ਐਗਜ਼ੀਬਿਸ਼ਨ ਸੀ ਨਾ, ਉਹ ਲੋਕੇਸ਼ਨ ਉਹ ਤਾਂ ਇੱਕ ਆਰਜੀ ਕੰਮ, ਕੰਮ ਚਲਾਊ ਕੰਮ ਸੀ, ਪਰ ਇਹ ਪ੍ਰੋਪਰ ਹੁਣ ਐਗਜ਼ੀਬਿਸ਼ਨ ਗਰਾਊਂਡ ਹੈ, ਇੱਥੇ ਪ੍ਰੋਪਰ ਪਾਰਕਿੰਗ ਹੈ ਔਰ ਜਿੰਨਾ ਟਾਈਮ ਢੋਲੇਵਾਲ ਚੌਂਕ ਤੋਂ ਉੱਥੇ ਜਾਣ ਨੂੰ ਲੱਗਦਾ ਸੀ, ਉਨਾ ਹੀ ਟਾਈਮ ਇੱਥੇ ਆਉਣ ਨੂੰ ਲੱਗਦਾ।
ਤੇ ਖੈਰ ਕੀ ਦੇਖਣ ਨੂੰ ਮਿਲੂਗਾ ਖਾਸ?
ਇਹਦੇ 'ਚ ਦੇਖੋ, ਖਾਸ ਤੌਰ ਤੇ ਜਿੰਨੀਆਂ ਵੀ ਐਡਵਾਂਸ ਮਸ਼ੀਨਾਂ, ਚਾਹੇ ਉਹ ਮੈਜ਼ਰਮੈਂਟ ਦੇ ਰਿਲੇਟਡ ਹੈ ਜਾਂ ਚਾਹੇ ਰੋਬੋਟਿਕਸ ਹੈ, ਐਡਵਾਂਸ ਰੋਬੋਟਿਕਸ ਹੈ, ਇਸ ਤੋਂ ਇਲਾਵਾ CNC ਮਸ਼ੀਨਾਂ ਜਿਹੜੀਆਂ ਕਿ ਬਿਨਾਂ ਮੈਨ ਪਾਵਰ ਦੇ ਕਈ ਘੰਟੇ ਤੱਕ ਚੱਲ ਸਕਦੀਆਂ, ਔਰ ਜੋ ਵੀ ਲੇਟੈਸਟ ਤਕਨੀਕ ਹੈ ਉਹ ਦੇਖਣ ਨੂੰ ਮਿਲੇਗੀ। ਔਰ ਇਹਦਾ ਲੁਧਿਆਣੇ ਦੀ ਇੰਡਸਟਰੀ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ। ਇੱਕ ਤਾਂ ਬਾਹਰੋਂ ਵੀ ਕਾਫੀ ਵਿਜ਼ਟਰ ਆ ਰਹੇ ਆ, ਉਹਨਾਂ ਨੂੰ ਲੁਧਿਆਣੇ ਦੀਆਂ ਬਣੀਆਂ ਮਸ਼ੀਨਾਂ ਦਾ ਪਤਾ ਲੱਗੇਗਾ। ਔਰ ਇਸ ਤੋਂ ਇਲਾਵਾ 7 ਦੇਸ਼ਾਂ ਦੇ ਐਮਬੈਸਡਰ ਆ ਰਹੇ ਆ, ਕਿਉਂਕਿ ਅਫਰੀਕਾ ਸਾਡੀ ਇੱਕ ਬਹੁਤ ਵੱਡੀ ਮਾਰਕੀਟ ਹੈ ਔਰ ਉਹਨਾਂ ਦੇ ਆਉਣ ਨਾਲ ਇਹ ਹੈ ਵੀ ਸਾਡੀ ਜਿਹੜੀ ਲੁਧਿਆਣੇ ਦੀ ਪਹਿਚਾਣ ਜਿਹੜੀ ਸਿਰਫ ਇੱਥੇ ਤੱਕ ਸੀਮਤ ਰਹਿ ਜਾਂਦੀ ਹੈ, ਉਹ ਪੂਰੇ ਇੰਟਰਨੈਸ਼ਨਲੀ ਫੇਮਸ ਹੋਏਗੀ। ਔਰ ਇੱਥੇ ਹਾਂਜੀ, ਦੀ ਛੋਟੀ ਇੰਡਸਟਰੀ, ਉਹਦੇ ਨਾਲ ਉਹਨੂੰ ਹੁਣ ਤਾਂ ਕਾਫੀ ਐਡਵਾਂਟੇਜ ਹੋਏਗੀ।
ਮਾਰਕੀਟ ਜਿਹੜੀ ਹੈ?
ਪੰਜਾਬ ਦੀ ਇੰਡਸਟਰੀ ਨੂੰ, ਟੂਰਿਜ਼ਮ ਨੂੰ ਬਹੁਤ ਜ਼ਿਆਦਾ ਐਡਵਾਂਟੇਜ ਮਿਲੇਗਾ ਔਰ ਇਹ ਇੱਕ ਬੈਂਚਮਾਰਕ ਸਥਾਪਿਤ ਹੋਏਗਾ ਪੰਜਾਬ ਦੇ ਲਈ।
ਸਰ,
ਅਸੀਂ ਬੱਸ ਸਰਵਿਸ ਢੋਲੇਵਾਲ ਚੌਂਕ ਤੋਂ ਚਲਾਈ ਹੈ, ਜਿਹੜੀ ਸ਼ਟਲ ਹਰ ਅੱਧੇ ਘੰਟੇ ਬਾਅਦ ਮੂਵ ਕਰੇਗੀ ਔਰ ਕਿਸੇ ਨੂੰ ਵੀ ਆਉਣ ਲਈ ਇੱਥੇ ਦਿੱਕਤ ਨਹੀਂ ਆਏਗੀ।
ਕਿੰਨੇ ਕੈਪੈਸਿਟੀ ਦੇ ਲੋਕ ਉਹ 'ਚ ਬੈਠ ਸਕਦੇ ਆ?
ਉਹਦੇ 'ਚ 25 ਸੀਟ। ਉਹ 10 ਤਰੀਕ ਨੂੰ ਕੰਮ ਖਤਮ ਹੋ ਜਾਣਾ। ਨਾਲੇ ਬਿਜ਼ਨਸਮੈਨ ਨੇ ਤਾਂ ਕੰਮ ਕਰਨਾ, ਤਾਂ ਰੋਟੀ ਖਾਣੀ ਹੈ ਉਹਦਾ, ਉਹਨੂੰ ਆਪਣੀ ਕੰਮ ਦੀ ਪ੍ਰੈਫਰੈਂਸ ਹੈ। ਔਰ ਮੈਨੂੰ ਲੱਗਦਾ ਵੀ 10 ਤਰੀਕ ਦੁਪਹਿਰ ਤੱਕ ਸਾਰਾ ਕੰਮ ਖਤਮ ਹੋ ਜਾਏਗਾ। ਨਾ ਤਾਂ ਅਸੀਂ ਦੇਖੋ ਸਰਕਾਰ ਬਣਾਉਣ ਲਈ ਜਾਣਾ, ਨਾ ਅਸੀਂ ਕੋਈ ਜੋੜ ਤੋੜ ਕਰਨਾ। ਉਹ ਤਾਂ ਜਿਨ੍ਹਾਂ ਨੇ ਕਰਨਾ ਉਹਨਾਂ ਨੇ ਕਰਨਾ, ਅਸੀਂ ਤਾਂ ਆਪਣਾ ਕੰਮ ਕਰਨਾ।
ਸਰ, ਇਹਦੇ ਨਾਲ ਇੱਕ ਸਵਾਲ ਹੋਰ ਜੁੜਿਆ ਜੀ। 4-5 ਦਿਨ ਪਹਿਲੇ ਜਿਹੜੇ ਉਦਯੋਗਪਤੀ ਨੇ, ਸਟੀਲ ਦੀ ਵਪਾਰੀ ਜਿਹੜੇ, ਉਹਨਾਂ ਨੇ ਰੋਸ ਪ੍ਰਦਰਸ਼ਨ ਕੀਤਾ, ਕੀ ਕਹੋਗੇ ਉਹ 'ਚ?
ਮੈਂ ਦੇਖੋ ਜੀ, ਮੈਂ ਪਹਿਲਾਂ ਦੱਸਿਆ ਵੀ ਇੰਡਸਟਰੀ ਬਹੁਤ ਮਾੜੇ ਦੌਰ ਚੋਂ ਨਿਕਲ ਰਹੀ ਹੈ। ਸਟੀਲ ਦੀਆਂ ਕੀਮਤਾਂ ਵੱਧ ਰਹੀਆਂ, ਇਸ ਤੋਂ ਇਲਾਵਾ ਸਾਰੀਆਂ ਕਮੋਡਿਟੀਜ਼ ਦੀਆਂ ਕੀਮਤਾਂ ਵੱਧ ਰਹੀਆਂ।
ਔਰ ਚੈਂਬਰ ਆਪਣੇ ਲੈਵਲ ਤੇ ਹੁਣ ਸਰਕਾਰ ਬਣਨ ਤੋਂ ਬਾਅਦ ਅਸੀਂ ਇੱਕ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹਾਂ। ਅਸੀਂ ਸੈਂਟਰ ਗਵਰਨਮੈਂਟ, ਸਟੇਟ ਗਵਰਨਮੈਂਟ, ਸਾਰੇ ਮਿਨਿਸਟਰ ਨੂੰ ਮਿਲਣ ਜਾ ਰਹੇ ਹਾਂ ਔਰ ਇਹਦੇ ਲਈ ਵੀ ਜੋ ਵੀ ਉਹਨਾਂ ਨੂੰ ਕਵਾਂਗੇ ਵੀ ਢੁਕਦੇ ਜੋ ਵੀ ਐਕਸ਼ਨ ਲਏ ਜਾਣ ਤਾਂ ਕਿ ਜਿਹੜੀ ਐਮਐਸਐਮਈ ਇੰਡਸਟਰੀ ਨੂੰ ਰਾਹਤ ਮਿਲ ਜਾਏ। ਔਰ ਇਸ ਟਾਈਮ ਸਾਰੀ ਇੰਡਸਟਰੀ ਬੜੇ ਬੁਰੇ ਦੌਰ ਚੋਂ ਲੰਘ ਰਹੀ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ, ਕਿਵੇਂ ਦੇਖਦੇ ਹੋ ਸਰ, ਕੀ ਐਕਸਪੀਰੀਅੰਸ ਕੀ ਰਹੇਗਾ ਅੱਜ ਕੀ ਵਾਰ ਇੱਥੇ ਦਾ?
ਇਹ 11ਵੀਂ ਮੈਕ ਆਟੋ ਐਕਸਪੋ ਹੈ ਜੀ, ਇਹ ਜਿਹਦੇ ਲਈ ਪੂਰੇ ਇੰਨੇ ਸਾਲ ਤੋਂ ਤਿਆਰੀ ਚੱਲੀ ਆ ਰਹੀ ਹੈ। ਪੂਰਾ ਸਾਲ ਉਡਾਨ ਮੀਡੀਆ ਨੇ ਤਿਆਰੀ ਕੀਤੀ ਹੈ ਔਰ ਜਿਸ ਤਰ੍ਹਾਂ ਕਿ ਤੁਸੀਂ ਸਭ ਪ੍ਰੈਸ ਵਾਲੇ ਵੀ ਦੇਖ ਰਹੇ ਹੋ, ਇੱਕ ਬੜਾ ਜ਼ਬਰਦਸਤ ਇਨਫਰਾਸਟ੍ਰਕਚਰ ਤਿਆਰ ਕਰਕੇ ਇਹਨਾਂ ਨੇ ਸਾਹਮਣੇ ਲੈ ਕੇ ਆਏ ਹੈ ਔਰ ਤਕਰੀਬਨ 550 ਐਗਜ਼ੀਬਿਟਰਸ ਹੈ, ਸਟਾਲਸ ਹੈ, 1200 ਤੋਂ ਉੱਪਰ ਬ੍ਰਾਂਡਸ ਹੈ ਔਰ 850 ਤੋਂ ਉੱਪਰ ਦੀਆਂ ਲਾਈਵ ਮਸ਼ੀਨਰੀ ਜਿਹੜੀਆਂ ਨੇ ਉਹਨਾਂ ਦੀ ਡਿਸਪਲੇ ਹੈ। ਔਰ ਇੱਕ ਬੈਸਟ ਜਿਹੜੀਆਂ ਟੈਕਨੋਲੋਜੀ ਜੋ ਵਰਲਡ ਵਾਈਡ ਟੈਕਨੋਲੋਜੀ ਹੈ, it is not from India only, throughout the world ਜਿਹੜੀ ਬੈਸਟ ਟੈਕਨੋਲੋਜੀ ਹੈ ਉਹ ਅੱਜ ਉਹਦੀ ਡਿਸਪਲੇ ਇੱਥੇ ਅਵੇਲੇਬਲ ਹੋਏਗੀ, ਜਿਹਦੇ ਨਾਲ Ludhiana ਦੇ, ਪੰਜਾਬ ਦੇ ਲੋਕਾਂ ਨੂੰ ਵੀ ਇੱਕ ਮੌਕਾ ਮਿਲੇਗਾ ਟੈਕਨੋਲੋਜੀ ਨੂੰ ਦੇਖਣ ਦਾ, ਜਾਂਚਣ ਪਰਖਣ ਦਾ ਔਰ ਵਪਾਰ ਕਰਨ ਦਾ। ਸਪੈਸ਼ਲੀ ਜਦ ਦੀ ਕਰੋਨਾ ਦੇ ਕਾਰਨ ਥੋੜ੍ਹੀ ਜਿਹੀ ਟਰੈਵਲਿੰਗ ਘੱਟ ਗਈ ਹੈ, ਲੋਕ ਆਊਟਸਾਈਡ ਐਗਜ਼ੀਬਿਸ਼ਨਸ ਨਹੀਂ ਦੇਖ ਪਾਏ ਜ਼ਿਆਦਾ। ਵਰਲਡ ਐਗਜ਼ੀਬਿਸ਼ਨ ਜਿਸ ਤਰ੍ਹਾਂ ਅਸੀਂ Ludhiana ਤੋਂ CICU ਤੋਂ ਡੈਲੀਗੇਸ਼ਨ ਲੈ ਕੇ ਤਾਇਵਾਨ ਜਾਂਦੇ ਸੀਗੇ, ਜਰਮਨੀ ਜਾਂਦੇ ਸੀ, ਉਹ ਜਰਮਨੀ ਔਰ ਤਾਇਵਾਨ ਦਾ ਜਿਹੜਾ ਇੱਕ ਘਾਟ ਹੈ ਉਹ ਇਹਨਾਂ ਦੀ ਮੈਕ ਆਟੋ ਐਕਸਪੋ ਪੂਰਾ ਕਰ ਰਹੀ ਹੈ। ਔਰ ਵਰਲਡ ਕਲਾਸ ਜਿਹੜੀ ਟੈਕਨੋਲੋਜੀ ਹੈ, specially in the field of laser cutting, robotics, CNC, ਉਹ ਸਾਰੀਆਂ ਡਿਸਪਲੇ ਨੇ। ਬੜਾ ਕਮਾਲ ਦਾ ਇਹਨਾਂ ਨੇ ਇਨਫਰਾਸਟ੍ਰਕਚਰ ਖੜ੍ਹਾ ਕੀਤਾ, ਜੋ ਮੈਂ ਉਡਾਨ ਮੀਡੀਆ ਨੂੰ ਇਹਦੀ ਮੁਬਾਰਕਬਾਦ ਦਿੰਦਾ ਕਿ ਇੰਨੀ ਮਿਹਨਤ ਨਾਲ ਇੰਨਾ ਅੱਛਾ ਇਨਫਰਾਸਟ੍ਰਕਚਰ, ਸੱਚਮੁੱਚ ਇਸ ਤੋਂ ਬਾਅਦ ਅਗਰ ਇਨਫਰਾਸਟ੍ਰਕਚਰ ਹੈ ਤਾਂ ਪ੍ਰਗਤੀ ਮੈਦਾਨ ਹੀ ਹੈ।
Ludhiana ਤੋਂ ਅਜੇ ਪਾਵਾ ਦੀ ਰਿਪੋਰਟ।